ਓਏ ਚਾਚੀ, ਕਿਹੜੇ ਡਾਕਟਰ ਕੋਲ ਸਿੱਖਿਆ ਤੂੰ ਪੱਤਾ ਕੱਟਣਾ? ਹੈਂ? ਚਾਚੀ ਦੱਸਦੀ ਨਹੀਂ।
ਕੱਟਤਾ ਨਾ।
ਚਾਚੀ, ਉਹ ਕੋਟੀ ਠੀਕ ਆ? ਵੇਖ ਲਈ ਉਹਦੀ ਕੋਟੀ?
ਹਾਂ, ਠੀਕ।
ਉਹਨੂੰ ਆਉਂਦੀ, ਨਿਆਣੀ ਵਿਚਾਰੀ ਨੂੰ ਆਉਂਦੀ ਨੀ, ਤੂੰ ਦੱਸ।
ਨਹੀਂ, ਨਹੀਂ, ਸਿਆਣੀ ਮੇਰੇ ਨਾਲੋਂ।
ਨਹੀਂ, ਉਹ ਵਿਖਾਉਣ ਆਈ ਤੇ ਦੂਰੋਂ ਵੇਖ ਕੇ ਆਹੋ ਕਹਿੰਦੀ ਠੀਕ ਵਾ।
ਸਿਆਣੇ ਕੇ ਅੰਦਾਜ਼ੇ ਨਾਲ ਈ ਦੱਸ
ਅੰਦਾਜ਼ੇ ਨਾਲ ਦੱਸਤਾ ਸੀ।
ਅੰਦਾਜ਼ੇ ਨਾਲ ਈ ਦੱਸ।
ਚਾਚੀ, ਕੀ ਕਿੰਨੇ ਕੁੰਡੇ ਹੁੰਦੇ ਆ?
ਆਹੋ।
ਮੈਂ ਨਾ ਵੀ ਜਿੱਧਰ ਚਲ ਜਾਓ ਪਿੰਨਾਂ ਕੱਛ ਚ, ਹੱਥ ਚ।
ਗਰਮੈਸ਼ ਰਹਿੰਦੀ ਆ ਨਾ ਸਰੀਰ ਨੂੰ।
ਚਾਚੀ ਤੇ ਹੁਣੇ ਕਢਾਈ ਕਰਦੀ ਹਟੀ ਆ। ਚਾਚੀ ਵੀਰੋ।
ਆਹੋ, ਮੈਂ ਭਰਾਵਾ ਗਲਾਸ ਪੀਣੇ ਆ, ਗੋਲੀਆਂ ਮੈਂ ਕਿਹਾ ਪਹਿਲਾਂ ਖਾ ਲਾਂ।
ਹਾਂ, ਪਹਿਲਾਂ ਕੰਡੇ ਤੇ ਹੋ ਜਾ।
ਆਹੋ।
ਗੋਲੀਆਂ ਵੈਸੇ ਹੈ ਕਾਹਦੀਆਂ ਵਾ?
ਇਹ ਕਿਹਦੀ ਲਾਈ ਆ ਚਾਚੀ?
ਬੀਪੀ ਦੀਆਂ, ਖੂਨ ਪਤਲੇ ਦੀਆਂ।
ਵਾਹ ਵਾਹ, ਕੋਈ ਤੇ।
ਪੀੜਾਂ ਪੂੜਾਂ ਦੀਆਂ।
ਮੈਂ ਬਣਾਉਣੀ ਆ।
ਠੀਕ ਆ।
ਤੈਨੂੰ ਆਉਂਦੀਆਂ ਮਨਜੀਤ?
ਉਦੋਂ ਮੈਂ ਬਿਮਾਰ ਹੋ ਗਈ ਹਾਂ, ਮੈਨੂੰ ਠੰਡ ਬੜੀ ਲੱਗਦੀ ਆ।
ਲੈ।
ਆਉਂਦੀਆਂ ਵਾ, ਇਹ ਚ ਕੀ?
ਹੈਂ? ਸਿੱਖ ਲਾ ਤੂੰ, ਕੋਈ ਨਹੀਂ ਹੋਣਾ ਵਾ।
ਜੇ ਕਹਿ ਤਾ ਨਾ ਆਉਂਦੀਆਂ ਵਾ, ਮੁੜ ਕੇ ਫੇਰ ਕਹਿਣਾ ਸਿਲਾਈ ਦੇ ਕਰਕੇ।
ਨਹੀਂ ਭੈਣਾ, ਨਹੀਂ ਕਹਿੰਦੇ।
ਚਾਚੀ ਵੀਰੋ, ਤੈਨੂੰ ਆਉਂਦੀ ਆ?
ਹਾਂ, ਆਉਂਦੀ ਆ।
ਮੈਂ ਕਦੀ ਚਾਚੀ ਵੀਰੋ ਨੂੰ ਨੀ ਕਦੀ ਆਉਣ ਦੇ ਵੇਖਿਆ।
ਕਿਉਂ? ਮੇਰੇ ਹੁਣ ਮੋਢੇ ਨਹੀਂ ਕਿਸੇ ਚੱਲਦੇ ਤੇ।
ਤੇ ਚਲਾ ਨਾ।
ਮੇਰਾ ਵਿੰਗਾ ਹੋਇਆ ਵਾ, ਪੀੜ ਹੁੰਦੀ ਰਹਿੰਦੀ ਤੈਨੂੰ। ਆਉਂਦੀ ਪਈ ਆ ਆਹੋ। ਪਰ ਫੇਰ ਵੀ ਬੜਾ ਔਖਾ ਵਾ।
ਨਹੀਂ, ਮੇਰੀ ਇੱਕ ਗੱਲ ਸੁਣ, ਮਸ਼ੀਨ ਤੇ ਭੰਬੀਰੀ ਵਾਂਗੂ ਡਈ ਹੁਣੇ ਘੁਮਾਉਣ।
ਨੋ ਕੰਮ ਜਿਹੜਾ ਕਰਨਾ, ਕਰਨਾ ਈ ਆ।
ਨਹੀਂ, ਨਹੀਂ ਭਰਾਵਾ, ਸਾਨੂੰ ਪਤਾ ਵਾ। ਸਾਨੂੰ ਪਤਾ, ਸਾਨੂੰ ਪਤਾ ਵਾ ਭਰਾਵਾ, ਸਾਨੂੰ ਪਤਾ।
ਨਹੀਂ, ਜਿਹੜੀ ਭੂਆ ਨੇ ਬਣਾਈ ਨਾ ਕੋਟੀ, ਉਹ ਬਹੁਤ ਸੋਹਣੀ ਲੱਗੀ।
ਭੂਆ, ਤੂੰ ਬਣਾਈ ਜਿਹੜੀ ਕੋਈ? ਕਾਰੀਗਰ ਬਹਿ ਜਾ ਲੱਗੇ ਫੇਰ ਸੂਟਾਂ ਦੀ ਕਢਾਈ ਤੇ। ਬੁਟੀਕ, ਵੀਰ ਕੌਰ ਬੁਟੀਕ ਤੇ ਵੀਰ ਕੌਰ ਬੁਟੀਕ। ਵੀਰ ਕੌਰ ਬੁਟੀਕ ਲੱਗੀ ਆ ਸਿਲਾਈ ਕਢਾਈ ਕਰਨ। ਚਾਚੀ, ਆਹ ਕਿੱਦਾਂ ਕਢਾਈ ਕੀਤੀ ਆ ਆੜੀ?
ਮਨਜੀਤ ਕੌਰ ਸਾਡਾ ਪ੍ਰਿੰਸੀਪਲ ਆ, ਇਹ ਟੈਸਟ ਕਰੂਗਾ ਨਾ, ਕਿਹੜਾ ਪਾਸ ਹੁੰਦਾ, ਕਿਹੜਾ ਫੇਲ ਹੁੰਦਾ ਵਾ।
ਸਿੰਗਾਪੁਰ। ਸਿੰਗਾਪੁਰ ਹੋਣਾ ਏ। ਚਾਚੀ ਨੇ ਕਿਤੇ ਅੱਖਾਂ ਮਿਲਾਇਆ ਕਰਨੀਆਂ ਸਾਡੇ ਨਾਲ। ਇਹਨੇ ਕਾਲੇ ਰੰਗ ਦੀਆਂ ਹੈਂ?
ਉਹ ਕੱਚਾ ਈ ਆ, ਹੈ ਨਾ?
ਟੈਂਪਰੇਰੀ ਜਿਹਾ ਈ ਕੀਤਾ।
ਭੈਣ ਦਾ ਫੋਨ ਆਉਣ ਡਿਆ, ਭੈਣ ਕਹਿੰਦੀ ਵੱਡਾ ਐਸ ਆਉਣ ਡਿਆ ਉੱਤੇ। ਭੈਣ ਨੇ ਅੰਗਰੇਜ਼ੀ ਚ ਨਾਮ ਆ, ਮੈਂ ਕਿਹਾ ਸਾਹਿਬ ਵੱਡਾ ਮੰਨੋ ਦਾ ਫੋਨ ਆਉਣ ਡਿਆ।
ਕਿਹੜੀ ਭੈਣ?
ਗੁਰਮੀਤ।
ਅੱਛਾ, ਵੱਡਾ।
ਹਾਂ।
ਇਹਨਾਂ ਨੇ ਪਹਿਚਾਣ ਲਿਆ, ਵੱਡਾ ਐਸ ਆਉਣ ਡਿਆ।
ਹੁਣ ਇਹਨੇ
ਵੱਡਾ ਐਸ ਆਉਣ ਡਿਆ। ਮੈਂ ਹੈਰਾਨ ਹੋ ਗਿਆ, ਮੈਂ ਪਤਾ ਨਹੀਂ ਕੀ। ਓਏ, ਓਦਾਂ ਈ ਮਤਲਬ ਇੰਗਲਿਸ਼ ਦਾ ਅੱਖਰ ਪੜ੍ਹ ਲਿਆ, ਇੰਗਲਿਸ਼ ਦਾ ਅੱਖਰ ਪੜ੍ਹ ਲਿਆ। ਚਾਚੀ, ਆਹ ਵੇਖੋ, ਵੀਰ ਕੌਰ ਬੁਟੀਕ ਆ ਗਈ। ਬੁਟੀਕ ਵੀਰ ਕੌਰ ਆ ਗਈ ਉਹ।
ਦਾਦੀ ਜੀ ਬੈਠੇ, ਉਹ ਵੀ ਦੱਸੋ।
ਉਹ ਦਾਦੀ ਜੀ।
ਉਹ ਕੋਟੀ ਬਣਾ ਰਹੇ ਆ ਆਪਣੀ।
ਕੋਈ ਨਾ ਕੋਈ ਚੱਲਦਾ ਪਿਆ ਵਾ, ਕੋਈ ਨਾ ਕੋਈ ਚੱਲਦਾ ਪਿਆ ਵਾ। ਹਾਂ ਜੀ ਦੀਦੀ, ਅਸੀਂ ਤੁਹਾਡੇ ਕੋਲ ਬਣਵਾਉਣੀ ਆ ਨਾ।
مینوں سمجھ ای آؤن لگی آ۔
بھوا، چاچی، ایتھے کوئی کھان والی چیز تے نہیں پئی؟
نہ، کجھ۔
ایہدا اودھر ای دھیان آ۔
اوہ سوٹ ول ویکھی
سوٹ ویکھی جاندی آ۔
ویرو ول ویہندی آ۔
ہیں؟ صحیح گل آ چند۔
اجے اسیں کوئی اپنا کچھا وی نہیں لیا کہ ویاہ چ کیہڑا پاؤنا وا۔ ایہناں کڑھائی نوں سوٹ وی دے دتے آ۔
ویر ادھے بن وی گئے آ۔ سویرے سویرے چاچی ویرو ہوناں لاگے، سویرے اوہناں لاگے کھلوتا میں، چاچی سکھوندر ہوناں لاگے، تے اوتھے وی سوٹاں دے سلسلے چلن ڈئے۔
میں نہیں کوئی بناؤنا، میں تیرے پا لینے۔
اوہ میں کدھر نوں لے گیا؟
ساڈا آیا کو اپنا؟
اپنا نہیں کچھ وی۔
منڈیاں نوں تاں اوہی کڑتے پجامے جیہے ای آ۔
جدوں ایہناں
یار، ساڈی ٹور نال کیوں نہیں مطلب تہانوں کوئی؟
خرچہ سارا بڈھیاں دا وا۔
بڈھیاں کھڑے ای نہ ویاہ تے، میں آہنا نا۔
سوٹ پینٹ سٹچ پئے جیہڑے ہوئے تہاڈے۔
اوہ ایڈی چھیتی تھوڑی ہونا۔
تے سوٹاں نوں کی ہوندا؟
گاؤن وی پئے آ تیرے۔
تہاڈے سوٹاں نوں
گاؤن میں پا لینا۔
بس ٹھیک آ۔
تہاڈا ایڈا مہنگا اوہ پیا۔
کین لوا کے تے
نہیں، اوہ آہندی پا لینا، فیر ٹھیک آ۔
پا لینا۔ ممی کھان گے۔
نہیں، اولا کچا کھان ڈئی آ۔
کھانا چنگا وا۔
اک بنے توں دندی وڈھ، دوجے بنے میں وڈھدا۔ چل چل وڈھ چھیتی۔
اگے وی وڈھی آ۔
ریکارڈ کرنا نا، کھانا وا، چل کھاؤ۔
نہیں۔ نہیں۔
ممی، ایہہ فیر جے ایہہ مینوں آہندی بہت چنگا، میں مندا چنگا وا۔ توں ڈکی وڈھ کھا۔
جوس کڈھن نوں لیاندا۔
جوس وی کڈھاں گے، پہلاں جلوس کڈھن نوں کاہتوں کہن ڈئی وا؟ رک جا منجیت، چل۔
دندی وڈھ لو۔
توں وی منجیت اک، ایہہ دندی نہیں، دندی وڈھ، دندی نہیں۔ ممی آ گئی۔ دندی وڈھ ممی، دندی۔ یار وڈھ ہن۔ میں کھاؤں گا، میں گارنٹی کہن ڈیا، میں تہاڈے سامنے بیٹھا کہن ڈیا۔
دندی کچھ نہیں ہوندا۔
فیر منجیت وی کھاؤگی۔
کھاؤں گی، لے میں سچی کھاؤں۔
ہاں چل ٹھیک آ، چل وڈھ دندی ممی۔
وڈی دندی وڈھ لو اک ویکھ۔
کھا، کھا، کھا۔ نہیں، نہیں، منجیت، ہتھ پھڑ ممی دا، ہتھ پھڑ۔ منجیت، ہتھ پھڑ ممی دا۔ نہیں، کھا، کھا ممی، کھا۔ نگا، نہیں، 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 اندر جوس لنگھا نا، چنگا ہوندا ڈھڈ لئی۔ نہیں، کھا، کھا۔ کھا، کھا، کھا۔ کھا۔ کھا گئی؟ ہیں؟ منجیت توں کھا۔ ہاں۔ ڈکی وڈھ ڈکی۔ جوس پی اندر نوں۔ تیرا بھلا جے ممی۔ ممی۔
میں سارا کھا گئی آں۔
منجیت کھا گئی آ۔ چل توں۔
کھادا جاندا وا کھان نوں۔ سارا کھا لینا میں تے۔
لے میں وی کھا۔
آوے میں وی کھان ڈئی آں۔ نہیں، میں آہ سارا کھا وی لیا۔
تیرے توں کھادا نہیں گیا ماں میری ہلے۔
ایویں۔
یار توں کداں کھا گئی آ منجیت کورے؟
ددھ چ پا کے پی۔
لیا میں کھاواں بھلا۔ لیا میں کھاواں۔
ایہنوں نا چتھ چتھ کے لنگھاؤ اندر۔
ਜ਼ਹਿਰ ਬੜੀ ਹੁੰਦੀ ਏ।
ਨਹੀਂ,
ਬਾਅਦ ਚ ਸਵਾਦ ਬੜਾ ਆਉਂਦਾ।
ਮਿੱਠਾ, ਖੱਟਾ ਮਿੱਠਾ ਸਵਾਦ ਆ।
ਅੱਖਾਂ ਤੇਰੀਆਂ ਸਵਾਦ ਦਿਖ ਗਿਆ ਮੈਨੂੰ।
ਮੇਰੇ
ਨਹੀਂ, ਤੂੰ ਹਿਸਾਬ ਹੀ ਜ਼ਿਆਦਾ ਦਿੱਤਾ ਸੀ।
ਲੈ, ਕਿੱਥੋਂ?
ਉਹ ਕੌਣ ਆ?
ਕੀ ਹੋਇਆ? ਹੁਣ ਮਿੱਠਾ ਮਿੱਠਾ ਸਵਾਦ ਆਉਣ ਡਿਆ ਮੂੰਹ 'ਚ। ਮੈਨੂੰ ਦੇ ਦੋ, ਸੁੱਟਿਓ ਨਾ।
ਇਹਨੇ ਮੂੰਹ ਹੀ ਜਾਮ ਜਿਹਾ ਕਰਤਾ ਵਾ।
ਮੈਨੂੰ ਦੇ ਦੇ, ਸੁੱਟਿਓ ਨਾ।
ਤੂੰ ਖਾ।
ਮੈਂ ਖਾਣ ਵਾਸਤੇ ਲਿਆਈ ਸੀ।
ਨਹੀਂ, ਬੇਸਵਾਦਾ ਤੇ ਨਹੀਂ ਲੱਗਦਾ, ਉਹ ਜੈਬਾ ਆਵਾਜ਼ਾਂ ਮਾਰੀ ਜਾਣ ਡਿਆ ਪਰ।
ਚੱਲ ਤੂੰ ਖਾ।
ਨਹੀਂ, ਮੈਂ ਖਾਣ ਵਾਸਤੇ ਲਿਆਈ ਸੀ। ਮੰਮੀ ਨੇ ਉਹੀ ਜਿਹੜੀ ਇੱਕ ਹੁੰਦੀ ਉਹਨੂੰ ਥੋੜਾ ਕਰਕੇ ਖਾਣ ਡਈ।
ਥੋੜਾ ਜਿਹਾ
ਚੱਲ ਤੂੰ ਖਾ।
ਮੈਂ ਦੋ ਖਾ ਲਈਆਂ, ਮੈਂ ਸਾਰਾ ਖਾਣ ਵਾਸਤੇ।
ਲੈ ਲੈ ਕਰ। ਨਹੀਂ, ਨਹੀਂ, ਚੰਦ ਵੇਖ ਲਾ। ਮਨਜੀਤ।
ਮੈਨੂੰ ਉਲਟੀ ਆ ਜਾਣੀ।
ਨਹੀਂ ਆਉਂਦੀ, ਨਹੀਂ ਆਉਂਦੀ। ਮਨਜੀਤ ਕਰੀਂ ਹਾਂ।
ਥੋੜਾ ਜਿਹਾ ਖਾਓ।
ਨਹੀਂ, ਨਹੀਂ।
ਨਹੀਂ, ਆ ਥੋੜਾ ਤੋੜ ਲਾ।
ਥੋੜਾ।
ਆ ਫੜ, ਆ ਵੇ, ਆ ਟੱਕੀ ਫੜ।
ਸੱਚੀ ਮੈਂ ਸਾਰਾ
ਸ਼ਦਾਈਆ, ਨਹੀਂ ਆਉਂਦੀ, ਚੰਗਾ ਭਲਾ ਤੇ ਹੈਗਾ। ਮੈਂ ਵੀ ਖਾ ਲਈ ਆ।
ਮੈਂ ਸਾਰਾ
ਮਗਰੋਂ ਬਹੁਤ ਮਜ਼ਾ ਆਉਂਦਾ ਵਾ।
ਮੈਂ ਸਾਰਾ ਖਾਣ ਵਾਸਤੇ ਲਿਆਈ ਆ।
ਨਹੀਂ, ਮਗਰੋਂ ਬਹੁਤ ਸਵਾਦ ਬਣਦਾ।
ਨਹੀਂ, ਅੱਖਾਂ ਤੇ ਤੇਰੀਆਂ ਵੀ ਥੋੜੀਆਂ ਹੋਈਆਂ ਵਾ, ਪਰ ਕੈਮਰੇ 'ਚ ਕੈਦ ਨਹੀਂ ਹੋਈਆਂ।
ਨਹੀਂ, ਉਹਨੇ ਥੋੜਾ ਲਿਆ ਵਾ।
ਨਹੀਂ, ਥੋੜਾ ਜਦੋਂ ਖਾਈਦਾ ਕਰਾਂ ਕੌੜ ਜਿਹੀ ਮਾਰਦਾ, ਪਰ ਸਵਾਦ।
ਬਾਅਦ ਚ ਮਿੱਠਾ, ਖੱਟਾ ਮਿੱਠਾ ਹੋ ਜਾਂਦਾ।
ਆਹੋ, ਇੱਕ ਨਾ ਕੌੜ ਮਾਰਦਾ ਵਾ।
ਅੱਛਾ ਮਾਤਾ ਸ਼੍ਰੀ, ਇਹ ਮਤਲਬ ਖਾਣਾ ਚੰਗਾ। ਇਹਦਾ ਇੱਕ ਆਪਾਂ ਨੂੰ ਨੁਕਤਾ ਵੀ ਕਿਸੇ ਨੇ ਦੱਸਿਆ ਸੀ, ਉਹ ਆਪਾਂ ਦੱਸਣਾ ਵਾ।
ਖਾਧਾ ਤੇ ਕੀ ਕਰਨਾ ਕਿੱਦਾਂ?
ਨਹੀਂ, ਆਹੋ, ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚ ਪਤਾ ਲੱਗਦਾ। ਤੇ ਔਲੇ ਦਾ ਖਾਧਾ ਮੈਂ ਵੇਖ ਲਿਆ ਵਾ।
ਮੈਂ ਤਦੇ ਲਿਆਈ ਆ, ਧੋ ਕੇ ਰੱਖੇ ਸੋ ਇਹਨੂੰ।
ਇਹ ਨਾ ਜੀ, ਇਹ ਇੱਕ ਚੀਜ਼ ਸਾਨੂੰ ਕਿਸੇ ਨੇ ਦੱਸੀ ਆ, ਅਸੀਂ ਉਹ ਬਣਾਵਾਂਗੇ ਤੇ ਤੁਹਾਨੂੰ ਦੱਸਾਂਗੇ ਤੇ ਤੁਸੀਂ ਵੀ ਟਰਾਈ ਕਰਿਓ। ਨਹੀਂ ਆਵੇ, ਬਾਅਦ ਚ ਮੂੰਹ ਸਹੀ ਹੋ ਗਿਆ ਇੱਕਦਮ।
ਸਲਾਦ ਵਾਲੇ ਡਾਕਟਰ ਨੇ।
ਉਹੀ ਡਾਕਟਰ ਥੈਰੇਪੀ ਵਾਲਾ।
ਪਟਿਆਲੇ ਵਾਲੇ ਸਿੰਮੇ ਕੋਲ, ਜਿਹਦੇ ਕੋਲ ਆਪਾਂ ਦਵਾਈ ਲੈਣ ਗਏ।
ਨਹੀਂ, ਨਹੀਂ।
ਉਹਨੇ ਮੈਨੂੰ
ਨਾ, ਨਾ, ਮੈਨੂੰ ਉਹਨੇ ਥੈਰੇਪੀ ਵਾਲੇ ਨੇ ਦੱਸੀ ਆ।
ਉਹਨੇ ਪਹਿਲਾਂ ਦੱਸਿਆ ਸੀ।
ਵਿਊ ਚੈੱਕ ਕਰੋ ਜੀ, ਵਿਊ, ਸ਼ਾਮ ਦਾ ਵੇਲਾ।
ਦੋ ਚਮਚੇ ਸਵੇਰੇ ਖਾਲੀ ਪੇਟ।
ਏਡਾ ਮਾੜਾ ਵੀ ਨਹੀਂ ਆ।
ਨਹੀਂ, ਨਹੀਂ, ਸਵਾਦ ਆ।
ਨਿੰਬੂਆਂ ਨੂੰ ਖਟਾਸ ਜਿਹੀ ਮਾਰਦਾ।
ਮੈਂ ਤਾਂ ਖਿਲਰਿਆ ਬੜਾ।
ਹੁਣ ਨਿੰਬੂ ਲਿਆਵਾਂ ਮੈਂ ਇੱਕ ਨਿੰਬੂ।
ਤੁਹਾਡੇ ਤੇ ਨਿੰਬੂ ਇੰਨੇ ਲੱਗੇ।
ਕੀ ਓਏ ਚੰਦ, 14 ਆ ਨਾ, ਹਨਾ? ਆ ਤੇਰੇ ਵਾਲੇ ਚ ਵਾਈਡ ਐਂਗਲ ਚ ਵੀ ਬੜੀ ਘੈਂਟ ਵੀਡੀਓ ਬਣਦੀ ਆ। ਇੱਥੇ ਹੁਣ ਇੱਥੇ ਮਾਤਾ ਰੁੱਖ ਲਿਆ ਕੇ ਲਾ ਦਾਂ ਮੈਂ ਆਲੇ ਦੁਆਲੇ 15, 10, 10 ਕੁ ਬੜੇ ਆ ਨਾ।
ਬੂਟੇ, ਫਲ ਵਾਲੇ ਬੂਟੇ ਲਿਆਣ ਕੇ ਇੱਧਰਲੇ ਪਾਸੇ ਲਾਈਏ।
ਫਲਾਂ ਵਾਲੇ ਵੇਖ ਲਾਂਗੇ, ਕੋਈ ਨਹੀਂ। ਹੈਂ ਮਾਤਾ, ਇਹਦੇ ਪਰੌਂਠੇ ਪਕਾਈਏ, ਮੇਥੀ, ਮੇਥੇ ਆ ਨਾ, ਭੁਰਜੀ ਬਣਾ ਇਹਦੀ। ਪੁੱਟਣ ਡਈ ਆ ਮੈਂ, ਵੱਢ ਦੇਣਾ ਵਾ।
ਚੀਕੂ ਨਹੀਂ ਵੱਢੇ ਆ, ਉਹ ਨਿਕਲ ਜਾਣੇ, ਗਿੱਲੇ ਆ ਨਾ।
ਜਿਆਦੇ ਗਿੱਲੀ, ਕੱਲ੍ਹ ਨੂੰ ਵੱਢ ਲਾਂਗੇ ਨਹੀਂ ਤੇ।
ਆਹੋ, ਕੱਲ੍ਹ।
ਉੱਗ ਤੇ ਸਭ ਕੁ ਗਿਆ, ਧਨੀਆ, ਮੇਥੇ, ਉਹ ਕੀ ਉਹਨੂੰ ਕਹਿੰਦੇ ਆ, ਗੋਂਗਲੂ ਤੇ ਅਜਰ ਪਾਲਕ ਵੇਖ ਕਿੰਨੀ ਵਧੀਆ ਹੋਈ।
ਆਹ ਵਾ ਪਾਲਕ, ਆਹ ਤੇ ਧਨੀਆ ਵਾ, ਆਹ ਪਾਲਕ ਆ ਸਾਰੀ, ਸਾਰੀ ਪਾਲਕ ਆ, ਲਸਣ ਵੀ ਬੜਾ ਹੋ ਗਿਆ ਹੈ। ਨਾ ਨਾ, ਗੋਂਗਲੂ ਉਧਰ ਆ, ਇਹ ਧਨੀਆ ਵਾ।
ਨਹੀਂ, ਆਹ ਧਨੀਆ ਥੋੜੀ ਆ ਇਹ।
ਇਹ ਧਨੀਆ ਵਾ, ਇਹ ਮੇਥੀ, ਸੌਰੀ, ਮੇਥੀ ਆ, ਧਨੀਆ ਉਹ ਵਾ ਪਰੇ। ਆ ਚਾਰ ਵੱਟਾਂ ਮੇਥੇ ਆ, ਆ ਚਾਰ ਵੱਟਾਂ ਗੋਂਗਲੂ ਹੈ, ਉਹ ਸੌਰੀ, ਪਾਲਕ ਹੈ, ਇਹ ਸਟਾਲਾ ਹੈ। ਪਤਾ ਮੇਰੀ ਮਾਂ।
ਉਹ ਧਨੀਆ ਆ, ਮੇਥੀ।
ਮੇਥੇ ਦੀ ਸਬਜ਼ੀ ਬਣਾ ਲਈਏ, ਨਹੀਂ ਤੇ ਹਾਲੋਂ ਦੀ।
ਆਹੋ, ਹੋਣ ਵਾਲਾ ਤੇ ਪਾਣੀ ਸੁੱਕੂਗਾ ਨਾ, ਫੇਰ ਵਿੱਚ ਜਾਣੀਆਂ ਜੜ੍ਹਾਂ।
ਉਹਦੇ ਵਿੱਚ ਵੀ ਮੇਥੇ ਹੈਗੇ ਹਨਾ ਅੰਮੀ?
ਹਾਲੋਂ ਅਰ ਚ ਜਿਆਦੀ ਹਾਲੋਂ ਉੱਗ ਗਈ ਆ।
ਨਹੀਂ, ਆ ਵੀ ਇਦਾਂ ਦੇ ਪੱਤੇ ਆ, ਉਹ ਵੇਖੋ।
ਨਹੀਂ ਆ, ਸਟਾਲਾ ਵਾ। ਸਟਾਲਾ ਕਹਿੰਦੇ ਮਨਜੀਤ, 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 ਸਟਾਲਾ ਕਹਿੰਦੇ ਉਹਨੂੰ, ਸਟਾਲਾ ਕਹਿੰਦੇ ਆ। ਮੰਮੀ, ਕੀ ਕਹਿੰਦੇ ਆ?
ਨਾ, ਮੈਂ ਤਾਂ ਕਹਿ
ਭੁਰਜੀ ਉਹਦੀ ਵੀ ਬਣੀ ਜਾਣੀ ਕੋਈ ਨਹੀਂ।
ਇੱਕੋ ਜਿਹੇ ਪੱਤੇ ਆ ਨਾ, ਮੈਂ ਤਾਂ ਕਹਿ ਤਾ।
ਉਹ ਹਾਲੋਂ ਆ ਮੰਮੀ, ਹਾਲੋਂ ਜਿਆਦੀ ਨਹੀਂ ਪੈ ਗਈ ਸਟਾਲੇ 'ਚ?
ਕੋਈ ਨਹੀਂ।
ਕੌੜੇ ਜਿਹੇ ਹੋ ਜਾਂਦੇ ਹੁੰਦੇ ਨਾ ਪੱਠੇ, ਡੰਗਰ ਘੱਟ ਖਾਂਦੇ ਫਿਰ।
ਪੱਠੇ ਆ, ਨਾ ਇੱਥੇ ਬੀਬੀਆਂ ਨੂੰ ਇੱਕ ਦਿਨ ਆਖਿਆ ਵੀ ਭੁਰਜੀ ਲਈ ਤੋੜ ਲਓ, ਲੱਭਣੀ ਨਹੀਂ।
ਬਸ ਠੀਕ ਆ, ਪਰ ਹਲੇ ਨਾ ਕਹੀਂ, ਹਲੇ ਗਿੱਲਾ ਹੀ ਸਟਾਲਾ, ਪੈਰ ਬਹੁਤ ਵੜਦੇ ਵਿੱਚ। ਸਟਾਲਾ ਨਹੀਂ ਲੱਭਣ ਦੇਣਾ ਉਹਨਾਂ ਨੇ।
ਅਜੇ ਨਹੀਂ ਨਾ ਕਹਿਣਾ।